ਸਸੀ ਗਾ ਜੀ ਤੁਸੀਂ ਦੇਖ ਰਹੇ ਹੋ ਖਬਰ ਆਪ ਚੈਨਲ ਤੇ ਮੈਂ ਗੁਰਰਸ਼ਨ ਸਿੰਘ ਸੰਧੂ ਆਪਾਂ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦੇ ਆ ਲੋਕ ਅੱਜ ਕੱਲ ਬਜ਼ੁਰਗਾਂ ਨੂੰ ਭੁੱਲੀ ਬੈਠੇ ਆ ਕੋਈ ਪਾਣੀ ਪਿਆ ਕੇ ਰਾਜੀ ਨਹੀਂ ਪਰ ਮੈਂ ਇੱਕ ਸੋਚਿਆ ਰੱਬ ਮੈਥੋਂ ਜਿਹੜਾ ਇੱਕ ਨਵਾਂ ਕੰਮ ਕਰਾ ਰਿਹਾ ਕਿ ਪੁਰਾਣੇ ਬਜ਼ੁਰਗ ਜਿਹੜੇ ਉਹਨਾਂ ਨੂੰ ਸੰਭ ਕੇ ਆਪਾਂ ਕਿਵੇਂ ਰੱਖਣਾ ਕਿਵੇਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹਨਾਂ ਨੂੰ ਪਤਾ ਹੋਊਗਾ ਕਿ ਅਸੀਂ ਕਿੱਥੋਂ ਉਜੜ ਕੇ ਵਸੇ ਆ ਸਾਡੇ ਬਜ਼ੁਰਗਾਂ ਨੇ ਕਿੰਨੀ ਮਿਹਨਤਾਂ ਕੀਤੀਆਂ ਇਹ ਜ਼ਮੀਨਾਂ ਜਿਹੜੀਆਂ ਪੰਜਾਬ ਦੀ ਜਰਖੇਜ਼ ਜ਼ਮੀਨ ਅੱਜ ਬਣੀ ਆ ਉਹ ਕਿਵੇਂ ਬਣੀ ਆ ਉਹ ਅਜਿਹੇ ਬਜ਼ੁਰਗਾਂ ਨੇ ਜਿਹੜਾ ਹੈਗਾ ਹਾਲ ਵਾਹ ਕੇ ਖੂਨ ਪਸੀਨਾ ਹਾ ਉਹਦੋਂ ਟਰੈਕਟਰ ਨਹੀਂ ਹੁੰਦੇ ਸੀ ਜਿਹੜੇ ਅੱਜ ਕੱਲ ਦੇ 4x4 ਟਰੈਕਟਰ ਆ ਉਹਦੋਂ ਨਹੀਂ ਹੁੰਦੇ ਸੀ ਉਹਦੋਂ 4x4 ਸੰਡੇ ਜਾਂ ਬਲਦ ਝੋਟੇ ਇਹ ਚੀਜ਼ਾਂ ਹੁੰਦੇ ਸੀਗੇ ਤੇ ਉਹਨਾਂ ਦੇ ਨਾਲ ਜਾਨਵਰਾਂ ਦੇ ਨਾਲ ਹਾਲ ਵਾਹਵਾ ਕੇ ਇੱਕ ਕੋਈ ਫਾਲਾ ਹੁੰਦਾ ਸੀ ਇੱਕ ਕੋਈ ਹਾਲ ਹੁੰਦਾ ਸੀ ਤੇ ਸਾਰੇ ਦਿਨ ਚ ਬੰਦਾ ਅੱਧਾ ਕਿਲਾ ਜਾਂ ਇੱਕ ਕਿਲਾ ਜਿਹੜਾ ਜੁਰਤ ਵਾਲਾ ਸੀ ਜਾਂ ਚੰਗੀ ਜੋੜੀ ਹੁੰਦੀ ਸੀ ਉਹ ਇੱਕ ਕਿਲਾ ਵਾ ਲੈਿੰਦਾ ਸੀ ਤਾਂ ਇਹਨਾਂ ਨੇ ਕਿਵੇਂ ਪੰਜਾਬ ਦੀ ਜ਼ਮੀਨ ਜਿਹੜੀ ਆ ਬਣਾਈ ਆ 47 ਤੋਂ ਬਾਅਦ ਜਦੋਂ ਉਜੜ ਕੇ ਆਏ ਉਦੋਂ ਆਪਦੀਆਂ ਚੰਗੀਆਂ ਜ਼ਮੀਨਾਂ ਛੱਡ ਕੇ ਇਧਰ ਆ ਕੇ ਫਿਰ ਉਜੜ ਕੇ ਵਸੇ ਜਿਵੇਂ ਕਿ ਆਪਾਂ ਦੂਜੇ ਬਜ਼ੁਰਗਾਂ ਨਾਲ ਅੱਜ ਆਪਾਂ ਬੈਠੇ ਆ ਫਿਰੋਜ਼ਪੁਰ ਦੇ ਪਿੰਡ ਹਮਮ ਚੱਕ ਹਮਮ ਚੱਕ ਪਿੰਡ ਦਰਿਆ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਹੀ ਕਹਿ ਲਓ ਅੱਧਾ ਬਾਹਰ ਆ ਅੱਧਾ ਅੰਦਰ ਆ ਕਾਫੀ ਜ਼ਮੀਨें ਦੀ ਦਰਿਆ ਦੇ ਵਿੱਚ ਆ ਬਹੁਤੀ ਬਰਾਦਰੀ ਇੱਥੇ ਰਾਏ ਸਿੱਖ ਬਰਾਦਰੀ ਬੈਠੀ ਆ ਤਾਂ ਸਾਡੇ ਨਾਲ ਬਾਪੂ ਜੀ ਆ ਰਾਏ ਸਿੱਖ ਬਰਾਦਰੀ ਨੂੰ ਬਿਲੋਂਗ ਕਰਦੇ ਆ ਅੱਜ ਕੱਲ ਗੱਲ ਕਰਨੀ ਇਹਨਾਂ ਨਾਲ ਤੇ ਬਾਪੂ ਜੀ ਸਾਈਕਲ ਤੇ ਚੜਦੇ ਆ ਤੇ ਇੱਥੋਂ 10 ਕਿਲੋਮੀਟਰ 12 ਕਿਲੋਮੀਟਰ ਜਿੰਨੀ ਵੀ ਦੂਰ ਜਾਣਾ ਸਾਈਕਲ ਤੇ ਜਾਂਦੇ ਆ ਥੋੜਾ ਬੋਤਾ ਸ਼ੋਰ ਤੁਹਾਨੂੰ ਵਿੱਚ ਸਾਈਕਲ ਦਾ ਵੀ ਵਿਖਾਵਾਂਗੇ ਬਾਪੂ ਜੀ ਸਤਿ ਸ਼੍ਰੀ ਅਕਾਲ ਕੀ ਨਾਮ ਏ ਤੁਹਾਡਾ ਕਾਸ਼ੀ ਕਾਸ਼ੀ ਸਿੰਘ ਕਾਸ਼ੀ ਸਿੰਘ ਦਾ ਨਾਮ ਗੁਰਦੇਤ ਸਿੰਘ ਗੁਰਦੇਤ ਸਿੰਘ ਗੁਰਦੇਤ ਸਿੰਘ ਹੂੰ ਹੋਰ ਮਾਂ ਦਾ ਨਾਂ ਹੀ ਕੋਈ ਨਹੀਂ ਦੱਸ ਦਿਓ ਦੱਸੋ ਮਾਂ ਦਾ ਵਾਂਜੀ ਮਾਂ ਦਾ ਨਾਂ ਰੱਜੋ ਰੱਜੋ ਬਾਮੀ ਬਈ ਉਹ ਤਾਂ ਪਾਕਿਸਤਾਨ ਮੇਰੇ ਕਿੰਨੀ ਉਮਰ ਸੀ ਜਦੋਂ 47 ਬਲੇ ਉਹਦਾ ਮਾਉ ਕੌੜਾ 15 ਹਾਲਾਂ ਗਿਆ 14 15 ਸਾਲਾਂ ਦਾ ਕੌੜਾ ਮੈਂਗਾ ਪਾਣੀ ਮੱਠੜ ਜਾਂਦਾ ਅੱਛਾ ਹਾਂ ਵੈਸੇ ਤੁਹਾਡੀ ਬਰਾਦਰੀ ਪਾਣੀ ਠੱਲ ਜਾਂਦੀ ਹਾਂ ਛੋਟੇ ਹੁੰਦੇ ਠੱਲ ਜਾਂਦੇ ਇਹ ਕੱਚੇ ਕੋਠੇ ਹੁੰਦੇ ਉਹਨਾਂ ਲਈ ਹਾਂ ਵਾ ਇਹ ਨਹੀਂ ਪੱਕੇ ਚੌਕ ਚੌਕ ਕੋਈ ਨਹੀਂ ਨਲਕੇ ਨਲਕੇ ਕੋ ਨਹੀਂ ਲਖੂ ਜਾਂਦਾ ਪਾਣੀ ਪੀ ਵੀਦਾ ਖੂਇਆਂ ਦਾ ਪਾਣੀ ਖੂਇਆਂ ਦਾ ਪਾਣੀ ਪੀ ਵੀਦਾ ਇਹ ਕਿ ਆ ਦਰਾ ਜਾਣਾ ਰੇ ਕੋੜਾ ਖਲਾ ਲੰਮਾ ਪੈਲ ਉੱਥੇ ਪਾਣੀ ਪੀਤੀ ਜਾ ਨਹੀਂ ਹੱਥ ਨਾਲ ਹੀ ਟੋਆ ਕੱਢ ਕੇ ਹੱਥ ਨਾਲ ਪਾਣੀ ਉੱਤਰੇ ਗਏ ਆਇਕ ਦਰਾ ਵਗਦਾ ਸੀ ਨਾਲ ਹੁਣ ਤਾਂ ਪਾਣੀ ਬੜੇ ਨੀਵੇਂ ਹੋ ਗਏ ਬਾਬਾ ਹੁਣ ਤਾਂ ਪਾਣੀ ਮੁੱਕੀ ਪੁੱਛ ਲੈ ਐਸਾ ਕੁਝ ਸੈਂਟਰ ਸਾਡਾ ਇਹ ਕਿ ਦਰਾ ਵਗਦਾ ਸੀ ਹੂੰ ਤੇ ਜੰਗਲ ਹੁੰਦਾ ਹੂੰ ਜੰਗਲ 100 ਮੁੰਟਾ ਮੈਂ ਡੰਗਰ ਹੀ ਜਾਦਾ ਰਿਹਾ ਹੂੰ 300 300 ਐਨ ਸੋ ਡੰਗਰ ਗਉਂਗਾ ਐ ਚਾੜਦੇ ਨਹੀਂ ਆ ਵਾਇਰਿਆ ਤੇ ਸ਼ਾਮ ਨੂੰ ਇਕੱਠਿਆਂ ਕਿੱਥੋਂ ਤੱਕ ਲੈ ਜਾਂਦੇ ਆ ਆ ਗਰਿਆ ਤੇ ਕਨ ਨਹੀਂ ਉਦੋਂ ਜਦੋਂ ਭਾਰਤ ਪਾਕਿਸਤਾਨ ਨਹੀਂ ਬਣਿਆ ਸੀ ਹਾਂ ਠੀਕ ਹੈ ਉਦੋਂ ਗਾ ਉਧਰ ਪਾਕਿਸਤਾਨ ਵਾਲੇ ਪਿੰਡਾਂ ਚ ਵਰ ਜਾਂਦੇ ਹੈਗਾ ਹੋਰ ਇਕੱਠੇ ਬੋਲੇ ਕਿਹੜੇ ਪਿੰਡ ਇਧਰ ਲੱਗੇ ਗਏ ਉਹ ਪਿੰਡ ਉਹ ਆਪਰਾ ਮੁੱਠਾ ਵਾਲਾ ਹਾਂ ਲੈਦਾ ਲੱਗਦਾ ਉਹਲਾ ਅੱਛਾ ਉੱਥੇ ਸ਼ੂਜ ਫੜਨ ਜਾਂਦੇ ਨੇ ਪਾਕਿਸਤਾਨ ਅੱਛਾ ਜੰਗਲ ਹੈ ਉੱਥੇ ਉਹ ਲਾ ਪਰਣ ਜਾਂਦੇ ਨੇ ਪਰ ਅਮੁਖਾਂ ਨਹੀਂ ਵਗਲੇ ਦਾ ਹਾਂ ਹਾਂ ਤੇ ਰਟੋ ਕਾਗਾ ਮੈਦਾਨ ਉੱਥੇ ਵੀ ਜਾਂਦੇ ਜਾਂਦੇ ਰਹੇ ਹਾਂ ਹਾਂ ਇਹ ਜਿਹੜੇ ਪਿੰਡ ਆ ਤੁਹਾਡੇ ਇਸ ਪਿੰਡ ਦੇ ਲਾਗੇ ਲਾਗੇ ਹੋਰ ਕਿਹੜੇ ਪਿੰਡ ਆ ਇਹ ਪਿੰਡ ਦੇ ਰਾਗੇ ਦਾ ਪੰਢੀ ਹੋਇਆ ਬੱਗੂ ਹੋਇਆ ਮਿੱਡੂ ਹੋਇਆ ਆਪਣਾ ਲੰਬਾਣਾ ਹੀ ਵਸਤੀ ਹੋਈ ਬੰਦਾਲਾ ਹੋਇਆ ਇਹ ਉਹਦਾ ਜੱਟ ਕੋਈ ਵਿਰਲਾ ਬਿਰਲਾ ਇੱਥੇ ਦਾ ਉਹਨਾਂ ਦਾ ਜੋੜਾ ਮੁਸਲਮਾਨਾਂ ਦਾ ਜੋੜਾ ਆ ਇਹ ਤਾਂ ਹੀ ਇਹ ਪਿੰਡ ਮਿਲਣਾ ਤਾਂ ਮੁਸਲਮਾਨਾਂ ਦੇ ਨਾਂ ਤੇ ਆ ਬੱਗੂ ਮਿੱਡੂ ਆਵੇ ਲੰਮੂ ਮੁਸਲਮਾਨਾਂ ਉਹਨਾਂ ਦੇ ਇਹ ਜਿਆਦਾ ਮੁਸਲਮਾਨ ਸੀ ਇੱਥੇ ਮੁਸਲਮਾਨ ਜਿਆਦਾ ਸੀ ਇੱਕੋ ਇੱਕੇ ਘਰ ਰਹਿਦਾ ਆਪਣਾ ਇੱਥੇ ਸੀ ਕਹਿੰਦਾ ਅੱਛਾ ਉਹ ਮੁਸਲਮਾਨ ਨੇ ਇੱਥੇ ਮੁਸਲਮਾਨਾਂ ਦਾ ਘਰ ਹੈਗਾ ਕੱਚਾ ਕੋਟੇਗਾ ਹਾਂ ਉਹ ਚਲੇਗਾ ਨਾ ਇਹਦਾ ਕਮਲ ਇੱਥੇ ਕਿਹੜੇ ਮੁਸਲਮਾਨ ਰਹਿੰਦੇ ਸੀ ਹੁਣ ਦੱਸੋ ਨਾ ਇੱਥੇ ਮੈਂ ਤਾਂ ਸਾਂ ਵੀ ਉਹ ਹਾਕਮ ਨੇ ਨਾਲ ਲਿਆ ਹਾਂ ਹਾਕਮ ਜੀ ਉਹ ਲੈ ਗਿਆ ਆਪ ਤੂੰ ਮੈਂ ਸਾਢੇ ਵਰਗੇ ਪਹਿਲੀ ਫੋਟ ਨੇ ਵੀ ਲਾ ਇਹ ਡੰਗਰ ਮੈਨੂੰ ਸਾਢੇ ਵੀ ਦਾ ਡੰਗਰ ਚਾਰ ਚਾਹ ਜਨ ਆਮ ਨੂੰ ਛੋਟੇ ਪੀਨ ਵੀ ਜਾ ਹਾਂ ਹਾਂ ਕੋਈ ਬੀਬੀਆਂ ਛੋਟੇ ਡੇ ਨਿਕਲਿਆ ਜੀ 5 ਕਿਲੋ ਕਿਦੋਂ ਖੋਲਾ ਨਹੀਂ ਅੱਛਾ ਹਾਂ ਉਹ ਕਿਉਂ ਖਾਨਦਾਨੀ ਐ ਇਹਨਾਂ 90 ਰੋਟੀ ਰੱਖ ਲੈ ਖਾਦੀ ਜਾਣਾ ਤੁਸੀਂ ਕਿੰਨਾ ਖਾ ਲੈਂਦੇ ਕਿਉ ਬਾਪੂ ਬੱਚੇ ਦਾ ਖਾ ਲੈਦਾ ਪਾਣਾ ਇਹਨਾਂ ਲਾਵੀ ਅੱਧਾ ਖੋਲੋ ਹੋਣੀ ਵੀ ਪਾ ਲਿਆ ਅੱਧਾ ਖੋਲੋ ਹੋਣੀ ਵੀ ਖਾ ਲਈ ਅੱਛਾ ਹਾਂ ਪਾਈਆਂ ਦਾ ਕਿਲੋ ਹੁਣ ਵੀ ਖਾ ਲੈਨੇ ਉਹ ਨਾ ਤੇ ਬਾਪੂ 6:30 ਤੱਕ ਲੱਗ ਜਾ ਨਹੀਂ ਕਲਾ ਕਲਾ ਖਾਂਦੇ ਰਸੀਂ 2 ਕਿਲੋ ਕਿਲੋ ਕਲਾ ਖਾ ਲੈ ਵੀ ਕਾਫੇ 2-2 ਕਿਲੋ ਅਜੇ ਖਾਜਣਾ ਹੁਣ ਸੋਨੇ ਖਾ ਲਈ ਜਾ ਹੁਣ ਫੇਰੀ ਹਾਂ ਖਾ ਗਿਆ ਵੀਰੇ ਇਹ ਵੀ ਬਹੁਤ ਪਹਿਲਾਂ ਦੇ ਦਿਨ ਤੇ ਇਹ ਜਮ ਅੱਛਾ ਹਾਂ ਗੱਲ ਕਰਨ ਦੇ ਆਪਣੇ ਨਾਲ ਗੱਲ ਵੀ ਕਰਦਾ ਪੁੱਛਦਾ ਹਾਂ ਹਾਂ ਕਿਉਂ ਵੀ ਬਹੁਤ ਤੇਜ ਹਾਂ ਸਾਰੇ ਉਮਰ ਦਾ ਤਜਰਬਾ ਹੈ ਹਾਂ ਤੇਜ ਕਰਕੇ ਪਰਮਾਤਮਾ ਦੀ ਕਿਰਪਾ ਰੱਖੀ ਹੋਈ ਹੈ ਇਸੇ ਲਈ ਬਾਕੀ ਯਾਦਾ ਖਾਂਡ ਵੀ ਆਉਂਦੀ ਹੈ ਅੱਛਾ ਸੈਟ ਰਹਿਣਾ ਬਾਪੂ ਐ ਵੀ ਖੁਸ਼ ਆ ਨਾ ਹੱਸੀ ਜਾਂਦਾ ਨਾ ਹਾਂ ਬਿਲਕੁਲ ਰੋਂਦੇ ਜਿਹੜਾ ਹੱਸਦੇ ਹੁੰਦੇ ਹਾਂ ਹੁੰਦੇ ਨਹੀਂ ਹੱਸਦੇ ਹੁੰਦੇ ਸਹੀ ਗੱਲ ਹਾਂ ਹੱਸਣ ਵਾਲੇ ਵਸਣਗੇ ਇਹਨਾਂ ਬ੍ਰਾਹਮਣ ਨੇ ਕਮੈਂਟ ਬਣਾਉਂਦਾ ਵੇ ਅੱਜ ਦਾ ਉਹ ਰੋਹੀ ਮੇਰੇ ਕੋਲ ਆ ਚਲੋ ਬਾਪੂ ਦੱਸੋ ਮੈਂ ਮੁਸਲਮਾਨ ਇਹ ਸਾਰੇ ਪਿੰਡ ਮੁਸਲਮਾਨਾਂ ਦੇ ਸੀ ਜਦੋਂ 47 ਦਾ ਵੇਲਾ ਹੋਇਆ ਤੁਹਾਡੇ ਤੁਹਾਡੇ ਸਾਹਮਣੇ ਅੱਖਾਂ ਦੇ ਉੱਜੜ ਕੇ ਗਏ ਨੇ ਉਹ ਜਿੱਥੇ ਗਏ ਸਾਨੂੰ ਉਹ ਮਾਪੇ ਦੇ ਗਏ ਉਹ ਤੁਹਾਨੂੰ ਸਮਝਾ ਰਹੇ ਪੈ ਜੰਗਲ ਨੂੰ ਵੱਢ ਜਾਓ ਇਹ ਤੁਹਾਨੂੰ ਕੋਈ ਆਦ ਹੈ ਨਾ ਤੁਹਾਨੂੰ ਵਕਤ ਲਗਾ ਦਸੀਂ ਅਸੀਂ ਦੋ ਰਾਤੀ ਜੰਗਲੇ ਕਟੀਆਂ ਜਾ ਕਾਂ ਬਲਾ ਅੱਛਾ ਕਾਂ ਦਰਿਆ ਦੇ ਮਨੇ ਦਰਿਆ ਦੇ ਰੀ ਮਨੇ ਆ ਬਿਆ ਉਹ ਜੰਗਲ ਕਟੀਆਂ ਜਵਾਕਾਂ ਨੂੰ ਆ ਕੇ ਬੋਲੋ ਰਾ ਡੰਗਰ ਵੀ ਉੱਥੇ ਮਰ ਜਦੋਂ ਉਹ ਚਲੇ ਗਏ ਨਾ કે પીછું આવ જો બાડ સાડે બંડે ભો જાય ચડે લક માર કરો હું બાંડે બુંડે જે આલે મોગલ માલા લે ઓ બાંડે જો ના કઠે કીચે દાણે કઠે કાટ કર દે ઓ વાન મોશા દી તપડે ઉપર તૂરી વાલે ઓ પાણી આ લળ ર અચ્છા પાણી આ લળ ગોય સા سارے ડાળીંગ દોડ ગય ਲੇ ਪਟਿਆ ਜਿਹੜੇ ਮੁਸਲਮਾਨ ਜਦੋਂ ਉਥੋਂ ਨਿਕਲੇ ਆ ਉਹਨਾਂ ਦੇ ਜੋ ਸਮਾਨ ਘਰੇ ਰਹਿ ਗਿਆ ਉਹ ਸਾਰਾ ਕਿਨੇ ਲੁੱਟਿਆ ਫਿਰ ਉਹ ਹਾੜੇ ਬੰਦੇ ਲੁੱਟਾ ਕਿ ਛਾਨੇ ਡੋਟਲੇ ਕਿ ਇੰਦੇਜ ਕੇ ਡੋਟਲੇ ਇਹੀ ਚੀਜ਼ਾਂ ਭਾਂਡਾ ਟਿੰਡਾ ਸ਼ੋਰ ਕੋ ਬਹੁਤਿਆਂ ਜਿਆਦਾ ਨਹੀਂ ਜੀ ਜਿੰਜੇ ਕਿ ਹੈ ਬਾਬਾ ਚੋਕਲਾ ਉਹ ਹਮਾਂ ਦਾ ਲੈ ਗਏ ਨਾ ਅੱਛਾ ਉਹ ਸਾਡੇ ਨਾ ਆ ਭਾਂਡੇ ਮੋੜੇ ਦੇ ਕਿ ਲਾ ਸੁਣੀ ਚੋ ਬਾਬਾ ਇਹਨਾਂ ਪਿੰਡਾਂ ਚ ਉਹਨਾਂ ਦੀ ਜ਼ਮੀਨ ਜਾਇਦਤ ਹੁੰਦੀ ਸੀ ਕਿ ਕੰਮ ਹੀ ਸੀਗੇ ਮੁਸਲਮਾਨ ਹਮੇ ਕੋ ਮੇ ਕੋ ਨਹੀਂ ਉਹ ਵੱਡੇ ਗਏ ਉਹ ਇਹ ਕੋਈ ਮੁਸਲਮਾਨ ਡੋਗਰ ਉਹ ਵੱਡੇ ਉਹਨਾਂ ਪਿੰਡਾਂ ਦੇ ਮਾਲਕ ਆ ਉਹਦਾ ਨਾਂ ਦੱਸੇ ਦੁਬਾਰਾ ਡੋਗਰ ਦਾ ਉਹਨਾਂ ਕੰਮੂ ਡੋਗਰ ਅੱਛਾ ਤੇ ਉਹ ਜੋ ਨਾ ਕਿਹੜੇ ਆ ਗਏ ਉਹਨਾਂ ਦੇ ਐਸੀ ਮਜਾਰੇ ਐਸੋ ਲਗਾ ਪਾਟ ਲੋ ਤੇ ਖਾ ਲੋ ਟੁੱਟ ਲੋ ਹੀ ਚੱਲਣ ਮੈਂ ਵੈਰੀਆਂ ਸਾਡੇ ਉਹ ਘਰ ਕਿੱਥੇ ਹੁੰਦਾ ਸੀ ਕੰਮੂ ਡੋਗਰ ਦਾ ਉੱਥੇ ਕਰਦਾ ਧਾੜੀ ਵਾਖੀ ਰਤੋ ਗਲੇ ਆ ਉਹ ਖੇਸੀ ਨਾਲ ਵੱਡੇ ਰੜ ਜੋ ਗਿਆ ਅੱਛਾ ਆ ਕੋਈ ਮਰਨ ਲੱਗਦਾ ਓਕੇ ਐਸੀ ਐਈ ਛੋਟਕਾ ਮੋੜ ਲੈ ਜਾਦਾ ਉਹ ਬਨਮੂਲ ਕੋਈ ਉਹਦਾ ਕੋ ਹੋਰ ਭਰਾ ਵੀ ਹੈਗਾ ਸੀ ਕਮੂ ਡੋਕਰ ਦਾ ਕਿ ਇੱਕੋ ਬੰਦਾ ਸੀਗਾ ਪਿੰਡ ਚ ਉਹ ਭਰਾ ਕਿੰਨੇ ਅਗਲੇ ਮਾਹ ਤੀਜਾ ਕਿਡਾ ਤੀਜਾ ਆ ਮੱਗੂ ਆ ਆ ਕਮਾਲੀ ਆ ਅੰਨੱਥਾ ਡੋਕਰ ਤਰਲੀ ਇਹ ਵੀ ਕੋਈ ਨਹੀਂ ਹੋਗੇ ਸੀ ਉਹਦਾ ਇਹ ਉਹਨਾਂ ਦੇ ਨਾਲ ਤੇ ਪਿੰਡ ਬੱਜੇ ਉਹਨਾਂ ਨਾਲ ਪਿੰਡ ਤੇ ਨਹੀਂ ਨਾਲੀ ਪੈੜੀ ਆ ਪਿੰਡੀ ਉਹਨਾਂ ਦਾ ਹੀ ਅੱਛਾ ਪਿੰਡ ਦਾ ਆਪਣੇ ਕੋਈ ਜੱਟਾਂ ਦਾ ਘਰ ਇੱਕ ਦੋ ਹੋ ਗਿਆ ਉਹ ਵੀ ਮਜਾਰੇ ਵਰ ਗਿਆ ਮੋਲ ਤੋਂ ਲੰਗੂ ਨਹੀਂ ਹੈ ਹਾਂ ਇਹ ਨਹੀਂ ਸੀ ਤੇ ਉਹ ਮੋਨ ਦਾ ਲੰਗਰ ਵਾਰੀ ਸ਼ਾਡੋ ਤੋਂ ਇੱਕ ਮੈਂ ਫੜੇ ਤੋ ਸਾੜੀਓ ਬੋ ਬੰਨ ਲਿਆ ਜਦੋਂ ਉਹ ਨਿਕਲੇ ਆ ਉਹਨਾਂ ਨਾਲ ਵੱਡ ਫੱਟ ਕੋ ਕੀਤੀ ਕਿਸੇ ਨੇ ਉਹਨਾਂ ਨੂੰ ਮਾਰਿਆ ਕੁੱਟਿਆ ਨਹੀਂ ਜਿਉਂ ਨਾ ਇਹਨਾਂ ਨਹੀਂ ਮਾਰਿਆ ਕਿਸੇ ਉਹ ਤਾਂ ਸਾੜੇ ਰੱਖਿਆ ਸਮ ਉਹਨੇ ਸ਼ਾਲ ਬਿਆਂਦਾ ਹਾਂ ਜਿੰਮੀ ਦਾ ਭਈਆ ਉਹ ਜੰਗਲ ਬਣਾ ਤੇ ਪਾਟੀ ਪਹਿਲੀ ਬਣਾ ਲਓ ਉਹਨੇ ਹਾਲ ਰਾਂਦਾ ਭਾਵੇਂ ਜਦ ਮੈਂ ਪੁੱਛਿਆ ਜਦੋਂ 47 ਚ ਵੰਡ ਹੋ ਗਈ ਮੁਸਲਮਾਨ ਚਲੇ ਗਏ ਉਧਰ ਉਹਨਾਂ ਨੂੰ ਜਾਂਦਿਆਂ ਨੂੰ ਕਿਸੇ ਨੇ ਕੋਈ ਵੱਡਿਆ ਫੱਟਿਆ ਮਾਰਿਆ ਨਹੀਂ ਇਹਨਾਂ ਨਹੀਂ ਐ ਛੋੜਾ ਪਿੱਛਾ ਭਾਵੇਂ ਵੱਡੇ ਮਾਰਿਆ ਚੁੱਪ ਕਰਦੇ ਆ ਲੰਦ ਬਾਹਰ ਇਹ ਤੂੰ ਕਾਹਦੇ ਤੇ ਲੰਗੇ ਹੋ ਮੈਂ ਇੱਥੇ ਬੰਨ ਚੜੇ ਗਏ ਦਰਿਆ ਡੇੜੀਆਂ ਲੱਗ ਗਈਆਂ ਨਾਲੀਆਂ ਅੱਛਾ ਵੇਖ ਜਿਹਾ ਡੇੜੀਆਂ ਟੱਪ ਉਹ ਤੋਂ ਕਹਿੰਦੇ ਮੀਂਹ ਨੂੰ ਬੜਾ ਪਿਆ ਸੀ ਮੀਂਹ ਤਾਂ ਬੜਾ ਪਾਣੀ ਵੀ ਬੜਾ ਆਇਆ ਪਿੱਛੇ ਪਾਣੀ ਬਹੁਤ ਜ਼ਿਆਦਾ ਆਇਆ ਤੁਸੀਂ ਕੋਈ ਵੱਡ ਫੱਟ ਵੇਖੀ ਅਸੀਂ ਸਾਡੇ ਖੋੜੂ ਲੋਥਾ ਡੂੜੀਆਂ ਜਾਂਦੇ ਸੀ ਹਾਂ ਨਾ ਅਸੀਂ ਉਹ ਕੋਨੇ ਨਾ ਕੋਠੇ ਜਾਦੇ ਹੁੰਦੇ ਉੱਠੇ ਐ ਰੋਟੀ ਨੰਗਰ ਪਕਾਦੇ ਨਾ ਉੱਤੇ ਮੰਝੇ ਜਾਟੇ ਨਾ ਵੱਡੇ ਠਾੜੇ ਬਣਾ ਲੈ ਮਨੂੰ ਪਾਣੀ ਲੰਗੇ ਗਏ ਸਾਡੇ ਕੋਣੀ ਸੂਕ ਭਰੇ ਭਰਾ ਜਾਮਨ ਸਾਡੀ ਢੁੱਕ ਨਾ ਵੀ ਹਾਲੇ ਪਾਣੀ ਤਰੇ ਫੜੀਏ ਨੇ ਲੈਠਾਂ ਲੋੜੀ ਜਾਂਦਾ ਹਾਂ ਅੰਕ ਲੈਠਾਂ ਲੋੜੀ ਉਹ ਪਾਇ ਨਹੀਂ ਜਾਂਦਾ ਇੱਥੇ ਮੁਸਲਮਾਨਾਂ ਦੀ ਕੋਈ ਮਸਜਿਦ ਵੀ ਹੈਗੀ ਸੀ ਇਹਨਾਂ ਪਿੰਡਾਂ 'ਚ ਮਸਜਿਦ ਤਾਂ ਹੋਏ ਇੱਕ ਹੀ ਹੈਗੀ ਆ ਆਪਣੀ ਆ ਕਾਮਲ ਵਾਲੇ ਉੱਥੇ ਕਦਰ ਕਦਰ ਵੜੀ ਬਣੀ ਹੋਈ ਅੱਛਾ ਕਾਮਲ ਵਾਲੋ ਉੱਥੇ ਸੇਲਾ ਨਹੀਂ ਜੁੜੀ ਜੁੜਿਓ ਕਦਰ ਰਵੀ ਉੱਥੇ ਦਰਿਓ ਮਹਿਲ ਵਜਦੇ ਹਾਂ ਹਾਂ ਤੇ ਉਹਨਾਂ ਆਡੋਲਾ ਪੀਰੇ ਚਲੈਂਦਾ ਸੀ ਆ ਬਗੂ ਅੱਛਾ ਹਾਂ ਮੇਲਾ ਲਵਾਂਦਾ ਅੱਛਾ ਅੱਛਾ ਅਜੀਬ ਹੀ ਲੱਗਦਾ ਪੁੱਛਦਾ ਹਾਂ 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 ਤੇ ਬਾਪੂ ਇਹ ਦੱਸੋ ਮੈਨੂੰ ਸਮਾਂ ਉਹ ਚੰਗਾ ਸੀ ਕਿਉਂ ਚੰਗਾ ਸਮਾਂ ਦਾ ਬਾਪੂ ਬੜਾ ਸੀ ਹੁਣ ਤਾਂ ਡੋਟ ਤੇ ਹੀ ਖੜੀ ਹੁਣ ਤਾਂ ਤੇ ਮੈਂ ਤੇ ਤੂੰ ਉਹ ਗੱਡੀ ਖੜੀ ਹੋ ਸੀ ਨਾ ਤੂੰ ਮਨੇ ਉਹਦੇ ਗੱਡੀ ਅਗਲਾ ਭਜਾ ਆ ਦੇ ਨੀ ਮੈਂ ਉਹ ਕਿ ਸੁਕੋ ਉੱਤਰ ਖੜ ਨਹੀਂ ਹੁਣ ਤਾਂ ਆਈ ਛੋੜਦਾ ਵਿਚਾਰੇ ਪੰਪ ਹੈਗਾ ਪਰ ਸਾਫ ਸਰਫਰੀਆ ਉਹ ਜੋ ਕਰੀ ਚੋਕਲ ਗਾ ਉਹਨੇ ਸਰਫਰੀਆ ਹੁਣ ਤਾਂ ਲੋਟ ਤੇ ਹੀ ਖੜੀ ਉਦੋਂ ਸਮਾਂ ਕਿਉਂ ਚੰਗਾ ਉਹਦਾ ਸਮਾਂ ਨਹੀਂ ਆਈ ਤੇਜ਼ ਦਾਤੀ ਪਈ ਲੋਠੇ ਪਈ ਗਈ ਰੰਬਾ ਕਰੇ ਤਿਆਰ ਹੋ ਕੇ ਤਿਆਰ ਹੈ ਨਾ ਤੇ ਤੇ ਮੈਂ ਪ੍ਰੇਮ ਨਾਲ ਬਲਾਵਨ ਤੇ ਲੱਸੀਆਂ ਪਵਾਵੰਦੇ ਚਾਹ ਕੋ ਨਹੀਂ ਹੁੰਦੀ ਸੀ ਲੱਸੀ ਪਵਾਵੰਦੇ ਇਹ ਨੰਦੋ ਕਰੇ ਪਾੜੇ ਨਾ ਲੱਸੀ ਇਹ ਮਿੱਠਾ ਪਾੜੇ ਨਸੀਬ ਮੁਹੰਮਦ ਰਾਤ ਨੂੰ ਨਸੀਬ ਨਸੀਬ ਤੂੰ ਨਹੀਂ ਖਾ ਸਕਦੇ ਨਹੀਂ ਖਾ ਸਕਦੇ ਫੂਮ ਹੈ ਫੂਮਰ ਆਲੇ ਬੁੱਲਣਾ ਰੇਸਨ ਛੋੜਿਆ ਦਾ ਹਮ ਰੋਜ ਭੋਂਤੇ ਤੇ ਫੂ ਪਾ ਦੇ ਉਹ ਵਾਈ ਘਾਟ ਦਿੰਦਾ ਬੰਦੇ ਨੇ ਅੱਛਾ ਥੋਮ ਲਸਣ ਆ ਲਸਣ ਸ਼ੈਲ ਤੇ ਗੱਡੀ ਆ ਇਹ ਚੋਰ ਇਹ ਖਾਂਦਾ ਇਹ ਚ ਗੱਡੀ ਪਾ ਦੇ ਨੇ ਹਾਂ ਹੋਰ ਜੋ ਕੋਈ ਮਰਜੀ ਪਾ ਦੇ ਉਹ ਹੁਣ ਨਹੀਂ ਖਾਂਦੇ ਮੁੰਡੇ ਖਰਾਕਾ ਨਾ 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 ਮੈਂ ਡੋਂਟ ਵੀ ਖਾਣਾ ਤੁਹਾ ਜਦੋਂ ਤੁਸੀਂ ਜਵਾਨ ਸੀ ਤੇ ਹੁਣ ਅੱਜ ਕੱਲ ਦੇ ਜਿਹੜੇ ਜਵਾਨ ਨੇ ਇਹਨਾਂ ਦਾ ਕੀ ਫਰਕ ਹੈ ਓਏ ਬਹੁ ਹੁਣ ਨਸ਼ਾ ਦੇ ਲੱਗ ਗਏ ਫਰਕ ਹੀ ਹੋਣਾ ਕਈ ਸਾਡੇ ਪਿੰਡ ਦਾਦ ਬੋਝੀ ਬੰਦੇ ਮਾਰ ਕੇ ਲੈ ਜਾਂ ਹਾਂ ਸਮੇਕਾ ਨਾ ਸ਼ਰਾਬਾਂ ਪੀ ਤੇ ਗੰਦ ਫਿਰ ਖਾ ਵੇ ਮਾਨਕ ਨਸ਼ਾ ਜੀ ਘਲੇ ਨੇ। ਹਮ। ਥਾਨ ਨੂੰ ਨਸ਼ਾ ਕੋਈ ਨਹੀਂ ਸਾਨੂੰ ਕੋਈ ਨਹੀਂ। ਉਹ ਪੰਜਾਬ ਚੰਗਾ ਹੀ ਕਿ ਹੁਣ ਪੰਜਾਬ ਚੰਗਾ। ਬਾਉ ਹੁਣ ਪੰਜਾਬ ਦਾ ਲੋਕ ਤੇ ਚਲ ਮੱਗੇ ਵੀ ਦੱਸੇ ਲੋਕ ਤੇ ਉਹਨਾਂ ਦੇ ਅਕੱਛੇ ਜੀ ਲਾਫਰੀ ਪਈ ਕੜੇ ਨਚਾਲਾ। ਹੁਣ ਤੇਰੇ ਕੋਲੇ ਸਾਈਕਲ ਹੋਵੇ ਤਾਂ ਅਗਲੇ ਅਖੰਡੇ ਸਾਨੂੰ ਚਾਹੀਦਾ। ਹੋਰ ਫਿਰ ਆਇਦਾ ਦਰਜਾ ਸਮਾਜ Mein। ਹਮ। ਆ ਹਾਨੀ ਵੀ ਨੂੰ ਕਹੀ ਸਕੋ ਉੱਤਰ ਜਾਵੇ। ਹਾਂ ਉਹਦਾ ਪੰਜ ਠੀਕ ਜੀ ਬੰਦੇ। ਠੀਕ। ਫਿਰ ਮਰਜੀ ਟੁਰਾ ਜਾ ਮਜ਼ਾਰ ਕੀ ਕੋਈ। ਆ ਬੰਦੇ ਉਫਰੇ ਉਹਦਾ ਨਾਸ਼ੂ ਉਹ ਵੀ ਆਖ ਲੈ ਜੀ ਬਾਬਾ ਮੇਰੇ ਕੋ ਮੈ ਜਾ ਜੇ ਕੋ ਪਿੰਡ ਦਾ ਜਵਾਈ ਆ ਜਾਂਦਾ ਹੀ ਹਾਂ ਉਹਨੂੰ ਕਿਵੇਂ ਸੰਭ ਦੇ ਮੰਨ ਲਓ ਕਿਸੇ ਦੂਜੇ ਪਾਸੇ ਪਿੰਡ ਦੇ ਉਪਰਲੇ ਪਾਸੇ ਦੇ ਕਿਸੇ ਬੰਦੇ ਦਾ ਜਵਾਈ ਆ ਉਹ ਦੂਜੇ ਦੂਜੇ ਬੰਦੇ ਕਿਵੇਂ ਵਰਤਦੇ ਉਹਨਾਂ ਪਾਉ ਉਹ ਪੂਰਾ ਵਰਤਿਆ ਕੇ ਜਾਂ ਉਹ ਆਦੇ ਹੁੰਦਾ ਜਵਾਈ ਉਹ ਸਾਡਾ ਵੀ ਜਵਾਈ ਹਾਂ ਸੇਵਾ ਕਰਦਾ ਕਿੰਨੀ ਕੋ ਹੋਵੇ ਉਹ ਨਹੀਂ ਕਹਦੇ ਤੋੜਾ ਚ ਹਾਂ ਰੋਹਾ ਜਿਹੜਾ ਕੋਈ ਪੁੱਛ ਦੇ ਨਾ ਆ ਇਹ ਕਿੰਦੇ ਆਦੇ ਉਹ ਭਾਵੇਂ ਪੁੱਛ ਦੂਆ ਉਹਦਾ ਭਰਾ ਨਹੀਂ ਕੋਈ ਕੁਇਲਾ ਦੇ ਆジナ ਨਹੀਂ ਸਮਾ ਨਹੀਂ ਜਿਹੜੇ ਉਹਨਾਂ ਦੇ ਗਾਂ ਬੱਚੇ ਹੋਣਗੇ ਉਹ ਤਾਂ ਚੇਤੇ ਕਰਨਗੇ ਨਾ ਬਸ ਸਹੀ ਸਾਡਾ ਪਰਿਵਾਰ ਇਹ ਨਾ ਪਿੰਡਾਂ ਚ ਉੱਠ ਕੇ ਗਿਆ ਆ ਉਹਨਾਂ ਦੇ ਬੱਚੇ ਉਹ ਯਾਦ ਕਰ ਰਹੇ ਹੋ ਮੈਂ ਵੀ ਉਸ ਕਾਲ ਨਾ ਪਰ ਤੁਹਾਨੂੰ ਇਹ ਨਹੀਂ ਪਤਾ ਉਹ ਬੈਠੇ ਕਿੱਥੇ ਆ ਮੈਂ ਛੇ ਵੀ ਪਰਾਪਾ ਨੂੰ ਉਹ ਇਹ ਪੁੱਛਾ ਨਹੀਂ ਉਹ ਵੇਟ ਵਾਲ ਕਰ ਬੱਡੇ ਬੱਡੇ ਲੋਗਰ ਉਹ ਦੂਰ ਚਲੇ ਗਏ ਚਲੇ ਗਏ ਵਿਚਾਰੇ ਆ ਆਪਣੇ ਬੰਦੇ ਨੂੰ ਲਾੜੇ ਇੱਕਦਾਂ ਚਾਰਨ ਵੱਡੇ ਸ਼ਹਿਰਾਂ ਲਾਹੌਰ ਵਰਗੇ ਜਾ ਲਾਹੌਰ ਲੋਕ ਹੋ ਗਏ ਨੰਗ ਆ ਆ ਸੋ ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ ਆ ਤੁਸੀਂ ਦੇਖੋ ਉਮਰ ਜਿਹੜੀ 100 ਸਾਲ ਦੇ ਕਰੀਬ ਹੋ ਗਈ ਆ ਪਰ ਪੂਰੀ ਜੁਰਤ ਵਿੱਚ ਆ ਬਾਪੂ ਇਹ ਖਰਾਕਾਂ ਸੀ ਉਹਨਾਂ ਬਜ਼ੁਰਗਾਂ ਦੀਆਂ ਤਾਂ ਅੱਜ ਮਜ਼ਬੂਤ ਨੇ ਬਾਪੂ ਨੇ ਇਹ ਵੀ ਗੱਲ ਕੀਤੀ ਆ ਅੱਜ ਦਾ ਪੰਜਾਬ ਸਾਡਾ ਜਿਹੜਾ ਉਜੜ ਗਿਆ ਕੁਝ ਨਸ਼ਿਆਂ ਨੇ ਖਾ ਲਿਆ ਕੁਝ ਬਦੇਸ਼ਾਂ ਨੇ ਖਾ ਲਿਆ ਸੋ ਬਾਪੂ ਦੇ ਇਸ ਪਿੰਡਾਂ ਦੇ ਏਰੀਆ 'ਚ ਹਾਮਦਸ਼ੱਕ ਹੋ ਗਿਆ ਵਸਤੀ ਰਤੋ ਕੇ ਹੋ ਗਈ ਮਿੱਡੂ ਵਾਲਾ ਠੀਕ ਆ ਜੀ ਇਹਨਾਂ ਪਿੰਡਾਂ ਦੇ ਵਿੱਚ ਬੱਗੂ ਵਾਲਾ ਇਹਨਾਂ ਪਿੰਡਾਂ ਦੇ ਵਿੱਚ ਮੁਸਲਮਾਨਾਂ ਦੇ ਪਿੰਡ ਸੀ ਨਾਮ ਵੀ ਉਹਨਾਂ ਦੇ ਪਿੰਡਾਂ ਦੇ ਨਾਮ ਤੇ ਹਜੇ ਵੀ ਹੈਗੇ ਨੇ ਇਹਨਾਂ ਪਿੰਡਾਂ 'ਚ ਮੁਸਲਮਾਨ ਟੱਲ ਨਹੀਂ ਸੀਗਾ ਹਾਂਜੀ ਟ ਇਹ ਤੰਲੀ ਸ਼ਹਿਦ ਭੈਣ ਸੀ ਮਲਾ ਉਹਨਾਂ ਦੀ ਹਾਂ ਹਾਂਜੀ ਇਹ ਉਹਨਾਂ ਪਿੰਡਾਂ ਦੇ ਨਾਮ ਹਜੇ ਮੁਸਲਮਾਨਾਂ ਦੇ ਨਾਮ ਤੇ ਹੀ ਐ ਸੋ ਬਾਪੂ ਨੇ ਪੁਰਾਣੀਆਂ ਗੱਲਾਂ ਯਾਦਾਂ ਤਾਜ਼ੀਆਂ ਕੀਤੀਆਂ ਕਿ ਇਹਨਾਂ ਪਿੰਡਾਂ 'ਚ ਮੁਸਲਮਾਨ ਕਿਵੇਂ ਉੱਠ ਕੇ ਗਏ ਸੋ ਬਾਪੂ ਨੇ ਆਪਦੀ ਜਿਹੜੀ ਹੈਗੀ ਆ ਜਵਾਨੀ ਦਾ ਰਾਜ਼ ਆਪਣੀ ਜਿਹੜੀ ਸਿਹਤ ਦਾ ਰਾਜ਼ ਉਹ ਵੀ ਸਾਂਝਾ ਕੀਤਾ ਤੇ ਪੁਰਾਣੀਆਂ ਗੱਲਾਂ ਵੀ ਕੀਤੀਆਂ ਮੈਨੂੰ ਲੱਗਦਾ ਕਿ ਇਹ ਐਪੀਸੋਡ ਜਿਹੜਾ ਹੈਗਾ ਉਹ ਵੀ ਤੁਹਾਨੂੰ ਜ਼ਰੂਰ ਪਸੰਦ ਆਵੇ